I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਲੂ ਤੇ ਮੇਥਿਆਂ ਦੀ ਸਬਜ਼ੀ। ਪਹਿਲਾਂ ਆਪਾਂ ਮੇਥੇ ਚੰਗੀ ਤਰ੍ਹਾਂ ਨਾਲ ਧੋ ਕੇ, ਉਹਨੂੰ ਸਵਾਰ ਕੇ, ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਮਿੱਟੀ ਕੱਢ ਕੇ ਆਪਾਂ ਉਹਨਾਂ ਨੂੰ ਬਰੀਕ ਬਰੀਕ ਚੀਰ ਲੈਣਾ, ਜਿੱਦਾਂ ਕਿ ਆਪਾਂ ਚੀਰੇ ਹੋਏ ਆ। ਉਸ ਤੋਂ ਬਾਅਦ ਆਪਾਂ ਦੂਜੇ ਪਾਸੇ ਮਸਾਲਾ ਤਿਆਰ ਕਰ ਲਿਆ ਸੀਗਾ, ਅਦਰਕ, ਲਸਣ ਤੇ ਪਿਆਜ਼। ਆਪਾਂ ਇਹਨਾਂ ਤਿੰਨੇ ਚੀਜ਼ਾਂ ਨੂੰ ਭੁੰਨ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਲੈਣੀਆਂ, ਜਿੰਨੀਆਂ ਕੁ ਤੁਸੀਂ ਸਵਾਦ ਅਨੁਸਾਰ ਪਾਉਣਾ ਚਾਹੁੰਦੇ ਆ। ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਆਲੂ ਵੀ ਕੱਟ ਕੇ ਰੱਖ ਲਏ, ਤੁਸੀਂ ਦੇਖ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਮਸਾਲੇ ਦੇ ਵਿੱਚ ਪਹਿਲਾਂ ਨਮਕ ਪਾਉਣਾ ਜੀ। ਨਮਕ ਪਾਉਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਨਮਕ ਹੋਰ ਪਾ ਲੈਣਾ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ। ਲਾਲ ਮਿਰਚ ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਨਾਲ ਹਿਲਾ ਕੇ ਤੇ ਉਸ ਤੋਂ ਬਾਅਦ ਆਪਾਂ ਗਰਮ ਮਸਾਲਾ ਪਾ ਲੈਣਾ ਇਹਦੇ ਵਿੱਚ। ਗਰਮ ਮਸਾਲਾ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਾਂਗੇ। ਤੁਸੀਂ ਵੇਖੋ, ਆਪਣਾ ਮਸਾਲਾ ਭੁੱਜ ਕੇ ਚੰਗੀ ਤਰ੍ਹਾਂ ਨਾਲ ਹੋ ਗਿਆ ਤਿਆਰ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ ਪਾ ਲੈਣੇ, ਜਿਹੜੇ ਕਿ ਆਪਾਂ ਬਰੀਕ ਬਰੀਕ ਕੱਟੇ ਹੋਏ ਸੀਗੇ। ਤੇ ਆਪਾਂ ਇਹਨੂੰ ਆਲੂ ਪਾ ਕੇ ਚੰਗੀ ਤਰ੍ਹਾਂ ਨਾਲ ਹਿਲਾ ਦੇਣਾ। ਚੰਗੀ ਤਰ੍ਹਾਂ ਨਾਲ ਹਿਲਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨਾ, ਉਸ ਤੋਂ ਬਾਅਦ ਜਿਹੜੀ ਕਿ ਆਪਾਂ ਮੇਥੀ ਬਰੀਕ ਬਰੀਕ ਕੱਟੇ ਸੀ, ਆਪਾਂ ਉਹ ਪਾ ਲੈਣੀ ਆ ਤੇ ਇਹਨੂੰ ਆਪਾਂ ਢੱਕ ਦੇਣਾ। ਢੱਕ ਕੇ ਉਸ ਤੋਂ ਬਾਅਦ ਤੁਸੀਂ ਵੇਖੋ, ਆਪਣੀ ਆਲੂ ਮੇਥਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ।